ਆਹ ਕੁੱਤੀ ਸੂਈ ਹੋਈ ਸੀ ਤੇ ਕਤੂਰੇ ਤੁਸੀਂ ਦੇਖ ਸਕਦੇ ਹੋ ਸਾਹਮਣੇ,
ਅਸੀਂ ਦੇ ਦੇ ਤੂੰ ਕਰਾ ਦੇ।
ਤੇ ਹਵਾ ਚੱਲਦੀ ਸੀ ਜੋ ਕਿ ਹੁਣ ਠੰਡ 'ਚ ਵਿਚਾਰੇ ਬਾਹਰ ਫਿਰਦੇ ਸੀ। ਆਪਾਂ ਇਹਨਾਂ ਵਾਸਤੇ ਬਣਾਉਣੇ ਆ ਘਰ, ਬਣਾ ਕੇ ਦੇ ਰਹੇ ਇਹਨਾਂ ਨੂੰ। ਉਹ ਮਾੜਾ ਜਿਹਾ ਐਂ ਕਰ, ਬਾਹਲੇ ਹੋਏ ਗੁਲਾਬੀ ਤਾਂ ਉਹ।
ਉਹ ਐ ਨਹੀਂ, ਥੱਲੇ ਕੱਢਣਾ ਪਊ।
ਓਏ ਐ ਕਰ, ਮਾੜਾ ਛੋਟੇ ਡੰਡੇ ਨੇ ਨਾ ਉੱਥੇ ਥੱਲੇ ਕੱਢ ਇਹਨਾਂ ਨੂੰ, ਇੱਥੇ ਮਾੜੇ ਖੜੇ ਕਰ ਇਹਨਾਂ ਨੂੰ। ਭਾਈ ਤੂੰ ਜਾ ਉੱਥੇ ਮਾੜਾ ਜਿਹਾ ਉਹਦੇ ਨਾਲ ਕਰਾ ਇਹਦੇ ਨਾਲ ਯਾਰ।
ਕਰਾਂਡੀ ਲਿਆ ਚੱਕ ਕੇ ਉੱਥੇ।
ਉਹ ਇੱਥੋਂ ਨਹੀਂ ਵੜ ਜਾ ਕਰਨਗੇ।
ਡੰਡੇ ਜੇ ਲਿਆ ਗੁਲਾਬੀ ਹੋਰ ਓਏ, ਦੇਖ ਕੇ ਬਾਲਾ ਹੀ ਥੱਲੇ ਹੋਣਾ ਚੱਕ, ਪਰਾਲੀ ਥੱਲੇ ਵੀ ਰਹਿਣ ਦੇ ਥੋੜੀ ਜੀ।
ਉਹ ਇਹ ਤਾਂ ਮੈਂ ਉਧਰੋਂ
ਥੱਲੇ ਪਰਾਲੀ ਛੱਡ ਕੇ ਨਾ ਬਾਅਦ ਚ ਉੱਪਰ ਵੀ ਉਹ ਕਰ ਦਾਂਗੇ।
ਇਹਦੇ ਲਈ ਇੱਟਾਂ ਲਾ ਦਾਂਗੇ ਯਾਰ, ਸਿੱਧੇ ਉੱਚਾ ਹੋ ਗਿਆ ਉਹ, ਮਤਲਬ ਛੋਟਾ ਹੋਇਆ।
ਨਾ ਨਾ, ਠੀਕ ਆ ਠੀਕ ਆ ਠੀਕ ਆ ਠੀਕ ਆਗਾ। ਇੱਥੋਂ ਵਧੀਆ ਡੰਡਾ ਧਰ ਕੇ ਦੇਖੀ ਸਿੱਧਾ ਤੇ।
ਗਾਡਰ ਪਾਉਣ ਦੇ, ਖੜ ਜਾ ਮੈਨੂੰ।
ਹਾਂ ਬਸ ਇਹਦੇ ਇੱਥੇ ਆ ਜਾਊਗਾ, ਇੱਥੇ ਕੱਢ ਦੇ ਇਹਦੇ ਉੱਤੇ ਪਰਾਲੀ ਨਾਲ ਵਧੀਆ ਕਵਰ ਕਰ ਦਾਂਗੇ ਆਪਾਂ ਇਹਨਾਂ ਨੂੰ। ਆਹ ਖੱਬਲ ਉਹ ਕਰਕੇ ਨਾ ਇੱਥੇ ਉਹ ਕਰ ਦੇ ਓਏ।
ਆਹ ਇੱਟਾਂ ਨੇ ਭਾਈ ਫਿਰ।
ਇੱਟਾਂ ਦਾ ਕੋਈ ਗੱਲ ਨਹੀਂ,
ਇੱਟਾਂ ਤਾਂ ਉਹਨਾਂ ਚੱਕ ਲੈ, ਚੱਕ ਲੈ ਇੱਟਾਂ ਮੈਂ ਲਵੇ ਲਾ ਦਾਂਗੇ, ਲਿਆ।
ਇੱਟਾਂ ਦਾ ਆਹ ਡੰਡੇ ਦੇ ਲਵੇ ਲੱਗ ਜਾਣਗੀਆਂ।
ਇਹ ਉੱਚਾ ਤੇਰੇ ਵਾਲਾ ਜੁਗਾੜ।
ਵੜਦੇ ਮਰਾ।
ਮਾੜਾ ਨੀਵਾਂ ਕਰਦੇ ਇਹਨੂੰ, ਟ- ਨੀਵਾਂ ਕਰਦੇ, ਥੱਲੇ ਨੀਵੇਂ ਥਾਂ 'ਚ ਕਰਦੇ ਇਹਨੂੰ।
ਦੇਖ ਨੀ ਹੋ ਗਿਆ।
ਬਸ ਕੋਈ ਨਾ ਕੋਈ ਨਾ, ਖੜ ਜਾ ਦਸ ਮਿੰਟ, ਤੁਹਾਡਾ ਘਰ ਬਣਾ ਕੇ ਦਿੰਨੇ ਇਸ ਨੂੰ ਅਸੀਂ। ਥੱਲੇ ਪਰਾਲੀ ਰੱਖ ਦਾਂਗੇ।
ਕਿਹੜਾ ਨਿੱਘਾ ਜਿਹਾ ਹੋ ਜਾਊਗਾ ਓਏ। ਦੋ- ਦੋਨਾਂ ਪਾਸੇ ਲਾ ਦੇ, ਦੋਨਾਂ ਪਾਸੇ ਲਾ। ਖੜ ਜਾ, ਇੱਧਰ ਵੀ ਲਾ ਮੜੀ। ਮੇਰੇ ਪਰਾਲੀ ਲਾਉਣ ਲੱਗ ਗਿਆ ਦੋਨਾਂ ਪਾਸੇ। ਖੜੇ ਹਟ ਜਾ। ਉਹ ਕਾਗਜ਼ ਨਹੀਂ ਹੈਗਾ ਆਪਣੇ ਕੋਲ। ਕਾਗਜ਼ ਤਾਂ ਨਹੀਂ ਹੁਣ ਪਰਾਲੀ ਹੀ ਪਾ ਦੇਣਾ ਉਧਰ। ਖੜ ਜਾ, ਇੱਥੇ ਨਾ ਸਾਈਡਾਂ ਤੇ ਲਾ ਦੇ, ਪਰਾਲੀ ਲਾ ਦੇ ਸਾਈਡਾਂ ਤੇ। ਆਹ ਥੱਲੇ ਦਾ ਖੱਬਲ ਦੱਬ ਮਾੜਾ, ਥੱਲੇ ਨੂੰ ਕਰ ਦੇ। ਥੱਲੇ ਵੀ ਪਰਾਲੀ ਪਾਉਣੀ ਪਈ ਨਿੱਘੀ ਜਾਊਗੀ। ਹਾਂ, ਥੱਲੇ ਪਾਸੇ ਪਰਾਲੀ ਪਾ ਲੈ। ਆਹ ਖੱਬਲ ਦੱਬ ਇੱਧਰਲਾ, ਇੱਧਰਲਾ ਖੱਬਲ ਦੱਬ ਦੇ। ਉਹ ਤੇ ਵੜ ਕੇ ਬੈਠਣਗੇ ਆਪਣੇ ਵਾਲੇ ਬੈਠੇ ਨਾ ਬਿਠਾਵਾਂਗੇ ਆਪਾਂ, ਚੱਕ ਕੇ ਬਿਠਾਵਾਂਗੇ। ਇਹ ਉੱਪਰ ਵੀ ਪਰਾਲੀ ਪਾ ਦੇ ਥੋੜੀ ਥੋੜੀ। ਪਹਿਲਾਂ ਸਾਈਡਾਂ ਇਹ ਸਾਈਡਾਂ ਮਜ਼ਬੂਤ ਕਰ ਦੀਆਂ ਲਾ ਕੇ। ਲਓ ਵੀ ਦੋਸਤੋ, ਘਰ ਹੋ ਰਿਹਾ ਤਿਆਰ ਇਹਨਾਂ ਦਾ। ਤਾਂ ਕਰਕੇ ਉਹ ਪਾਣੀ ਛੱਡ ਲਾ। ਦੋਸਤੋ ਵੀ ਧਰਤੀ ਦਾ ਰੁਪਈ ਨੂੰ। ਆ ਪਾਣੀ ਛੱਡ, ਇੱਧਰ ਛੱਡ।
ਓਏ ਤੇਰੇ ਪਾਸੇ ਉਹ ਲਾ ਦੇ, ਤੂੰ ਲਾ ਦੇ ਚੱਕ। ਉਹ ਅਗਲੇ ਪਾਸੇ ਚੱਕ ਲੈ, ਦੂਜੇ ਉਹ ਲਾ ਦੇ ਵਿੱਚ। ਆਹ ਤੇ ਮਾਰ ਕਰਨਿਆ ਪਿਆ ਸੁੱਕਾ ਹੋ ਰਿਹਾ, ਨਾਲ ਲਾ ਦੇ ਪਾਸੇ। ਹਾਏ
ਬਾਈ ਸਾਡਾ ਹਾਊਸ ਥੋੜਾ ਜ਼ਿਆਦਾ ਬੜਾ ਹੈ। ਓਏ ਬੰਦ ਉੱਤੇ ਕਰੋ ਬਈ ਨਾ। ਆ ਕੀ ਉਹ ਥੱਲੇ ਦਾ ਥੱਲੇ ਥੱਲੇ ਦਾ ਘਰ ਤਾਂ ਬੜਾ ਉੱਪਰੋਂ ਉੱਪਰੋਂ ਪੜਦਾ ਕਰ ਇਹਨਾਂ ਨੇ। ਉਹ ਬਾਹਰਲੇ ਪਾਸੇ, ਬਾਹਰਲੇ ਬਾਹਰ ਚ ਵੀ ਆ ਮੜੀ ਜੀ। ਬਾਹਰ ਤੇ ਕੀ ਹੁੰਦਾ ਹਵਾ ਜਿੱਧਰ ਵਾਲੀ ਫੇਰ। ਓਏ ਮੜਾ ਇੱਥੇ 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 ਇੱਥੇ। ਓਏ ਬਹੁਤ ਹਣਾ ਇੱਕ ਵਾਰ ਤਾਂ ਬਜਰਾ ਹੋ ਜੂ। ਥੱਲੇ ਮੜਾ ਸਾਹ ਛੱਡ। ਓਏ ਜ਼ਰਾ ਇੰਜੀਨੀਅਰ ਬਣਾ ਕੇ ਥੱਲੇ ਮੜਾ ਪਤਾ ਬੋਰੀ ਵੀ ਥੱਲੇ ਨਾ ਥੱਲੇ ਦਾ ਡੱਗਾ ਪੂਰਾ।
ਚੱਕ ਦਾ ਮਰੂਆ ਫੜਾ ਕੇ। ਆਇਓ ਆਇਓ ਆਇਓ। ਓਏ ਮਾਰਤਾ ਮਾਰਤਾ। ਆਇਓ। ਲਓ ਵੀ ਚਲੋ ਇੱਥੇ ਘਰ ਚ ਬਈ ਨਿੱਘੇ ਚ ਵਧੀਆ ਆਰਾਮ ਦੇ ਨਾਲ। ਬਾਈ ਬਾਈ ਬਾਈ।
ਉਹ ਬੋਰੀ ਕੱਢ, ਬੋਰੀ ਠੰਡੀ ਆ ਓਏ।
ਉਹ ਬੋਰੀ ਕੱਢ ਥੱਲੇ, ਬੋਰੀ ਕੱਢ ਦੇ ਥੱਲੋਂ। ਉਹ ਬੋਰੀ ਤਾਂ ਨਹੀਂ ਮਾਰਨਾ ਮਾਰਨਾ ਨਾ ਬਤਾ। ਆ ਬਈ ਬਈ ਦੂਸਰਾ ਓਏ, ਓਏ ਇੱਧਰ ਇੱਧਰ ਪਾਸੇ ਨਿਕਲੂਗਾ। ਓਏ ਓਏ ਇੱਧਰ ਬਾਜੀ ਦੂਜੇ ਕਿੱਥੇ ਉਹਨਾਂ ਨੂੰ ਲਿਆ ਕੇ ਉਹਨਾਂ ਨੂੰ।
ਉਹ ਉਧਰ ਵਾਲੇ ਖੁੱਡੇ ਖੁੱਡੇ ਨਹੀਂ।
ਉਹ ਕੁੱਤੀ ਰੱਖ ਮੜੀ ਆ। ਨਾ ਨਾ ਇੱਧਰ ਆਉਣਾ ਆ ਬਹਿ ਗਿਆ, ਬਹਿ ਗਿਆ ਰਾਮ ਨਾਲ।
ਲਾ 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 ਲਾ। ਅੱਛਾ ਦੱਬੇ ਆਪੀ ਬਾਗ ਵੀ
ਠੰਡਾ ਦਾ ਚੱਲ ਮੜਿਆ।
ਕੁਛ ਨਹੀਂ ਕਹਿੰਦੀ ਤਾਂ। ਓਏ ਉਹ ਬੈਠੇ ਨੇ ਓਏ, ਓਏ ਉਹ ਬੈਠੇ ਤਾਂ ਇੱਧਰ ਹੀ, ਓਏ ਆ ਬੈਠੇ ਨੇੜੇ ਜਮਾ ਕੰਧ ਕੋਲ ਨੇ। ਉਹ ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ। ਭਾਈ ਤਾਂ ਉੱਧਰ ਹੀ ਹੋ ਗਿਆ ਨਾ, ਖੜਨਾ ਹੀ ਆ। ਉਹ ਉਰੇ ਬੈਠੀ ਆ, ਉਰੇ ਬੈਠੀ ਆ।
ਔਰ ਉਹ ਕਿਰਾ ਨਿੱਘ ਚ ਬਹਿ ਜਾਣਗੇ। ਇਹ ਵੀ ਹੁਣ ਕਿਤੇ ਆਪਾਂ ਨੂੰ ਫੜੀ ਲਵੇ ਲੱਤ ਤੋਂ। ਓਏ ਓਏ, ਘਰ ਬਣਾ ਕੇ ਤੇ ਨਿੱਘ ਚ ਬਿਠਾਉਣਾ ਤੈਨੂੰ। ਚੱਲ ਚੱਲ, ਰੱਖ ਰੱਖ ਰੱਖ, ਨਿਕਲ ਸੀ। ਚੱਲ ਚੱਲ ਚੱਲ, ਲਵੇ ਹੋਰ ਨਾ ਦੇ।
ਭੱਜਣ ਨੂੰ ਰਾਹ ਵੀ ਦੇਖ ਲਓ।
ਐਂ ਤੇ ਜਨੇ ਖੱਬਲ ਸਾਰੀ ਦਰਤਾ ਚੱਕ।
ਉਹ ਤਾਂ ਅੱਡ ਨੇ, ਉਧਰ ਅੱਡ ਆ ਗਈ। ਇਹਨੇ ਲੜਾਈ ਹੋਈ ਉੱਥੇ, ਉੱਥੇ ਕੱਢ ਤੇ ਉਹਨੇ ਦੂਜੀ ਨੇ।
ਪਾਤੀਆਂ ਜੀ, ਪਾਤੀਆਂ ਜੀ। ਆਜੋ, ਆ ਦੇਖੋ, ਆ ਮੇਰੇ ਨਾਲ ਵਧੀਆ ਬਣਾਇਆ ਹੋਇਆ ਜੀ ਘਰ, ਇਹਨਾਂ ਦਾ ਬੇਕਾਰ ਆ।
ਉਹ ਫੋਟੋ ਖਿੱਚ ਕੇ ਇੱਕ ਥੰਬਨੇਲ ਵਾਸਤੇ ਚੰਗਾ ਸਾਡਾ ਮੈਂ
ਹਾਂ, ਮਿੰਟ ਵਾਸਤੇ ਫੋਟੋ ਖਿੱਚ।
ਵੀਡੀਓ ਬੰਦ ਕਰਦਾ।
ਵੀਡੀਓ ਜਾਂ ਹਾਂ ਵੀਡੀਓ ਬੰਦ ਕਰਕੇ ਫੋਟੋ ਖਿੱਚ ਦੇ।
ਲਿਆ ਤਾਂ ਫੜਾ ਮੈਨੂੰ।
ਕਿਧਰ ਆ?
ਓਏ ਆ ਡੱਕਰੋ ਕੁੱਤੀ ਉੱਪਰ ਗੁਲਾਬੀ ਇਧਰ। ਓਏ ਗੁਲਾਬੀ ਡੱਕਰੀ ਉਹਨੂੰ।
ਉਹ ਮੇਰਾ ਅੱਜ ਬਿਠਾ ਹੋਈ। ਆ ਦੇਖ ਭਾਵੇਂ ਕਿੰਨਾ ਸੋਹਣਾ।
ਬਸ ਹੁਣ ਤਾਂ ਧਰੇ ਗਏ।
ਉਹ ਆ ਗਈ ਓਏ।
ਕੁਛ ਨਹੀਂ ਕਹਿੰਦੀ, ਕੁਛ ਨਹੀਂ ਧਰਦੇ ਯਾਰ ਉਹਦਾ। ਹੁਣ ਤਾਂ ਉਹਨੇ ਆਉਣੀ ਆ ਭਾਈ ਦੀ ਕੋਲ ਤਾਂ ਆਊਗੀ ਹੁਣ ਉਹਦੀ।
ਦੋ ਕਤੂਰੇ ਇੱਧਰ ਵਗ ਗਏ, ਉਹਨਾਂ ਨੂੰ ਕੱਢ ਇੱਥੋਂ ਗੁਲਾਬੀ। ਓਏ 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 ਦੇ ਯਾਰ ਨੇ ਜੱਬਲ ਨੇ ਪੈਰ ਧਰਤਾ ਓਏ।
ਇਹ ਕਿੱਥੇ ਆ?
ਚੱਲ ਚੱਲ, ਕਾਹਨੂੰ ਉਹ ਇਹ ਕੁੱਤੀ ਮਗਰ ਵੱਜੂ ਤੁਹਾਡੇ ਕਿਸੇ ਦੇ।
ਇਹਦਾ ਆਪ ਹੀ ਫਿਰੀ ਜਾਣਗੇ।
ਆ ਜਾਓ, ਆ ਜਾਓ, ਹੁਣ ਆਪੇ ਸੈੱਟ ਕਰ ਦੂਗਾ।
ਓਏ ਇਹਦੇ ਉੱਤੇ ਨਾ ਚੜ ਜੀ। ਆ ਮੇਰੇ ਵਾਲਾ ਘੋਰ ਨਾ ਵੀ ਦਿਖਾ ਦੇ। ਨਾ ਨਾ, ਆਪਦੇ ਆਪਦੇ ਵਾਲੀ ਧਰਤਾ ਤੁਸੀਂ ਨਹੀਂ। ਆਹ ਦੇਖ, ਮੇਰੇ ਵਾਲਾ ਦੇਖ ਤੂੰ।
ਓਏ ਇਹ ਚ ਕਤੂਰੇ ਚੱਲ ਇੱਧਰ ਲਿਓ, ਦੂਜੇ ਆ ਕੇ ਬਹਿ ਜਾਣਗੇ ਇੱਥੇ।
ਆਪ ਹੀ ਵੜ ਜੂ ਤਾਂ ਬੱਚੇ ਨੇ।
ਲੈ ਬਸ ਅਗਲਾ ਵੀ ਇੱਧਰ ਆਇਆ, ਇਹਨੂੰ ਜਾ ਵੜਨੇ ਹੁਣ ਕੋਲੇ। ਓਏ
ਸਾਨੂੰ ਆਪਦਾ ਤਾਂ ਪੂਰਾ
ਆਇਆ ਆਇਆ,
ਆਪਦਾ ਤਾਂ ਪੂਰਾ ਕਰ ਲਿਆ, ਆਪਦਾ ਪੂਰਾ ਕਰ ਲਿਆ ਭਾਈ।
ਕੁਰ ਕੁਰ ਕੁਰ, ਆਜਾ ਆਜਾ ਆਜਾ, ਇੱਧਰ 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 ਇੱਧਰ
ਪਾਣੀ
ਉਹ ਬਥੇਰੀ ਆ ਗੁਲਾਬੀ।
ਆਜਾ ਆਜਾ, ਇੱਧਰ ਆ, ਇੱਧਰ ਆ, ਇੱਧਰ ਸੁੰਘਣਾ ਆ ਜਾ ਸੀ ਇੱਧਰ।
ਕੁੱਤੀ ਤੇ ਲੱਤ।
ਓਏ ਸੁੰਘ ਸੁੰਘ ਕੇ ਆਉਂਦੀ ਆ ਉਹਦੇ, ਸੁੰਘਦੀ ਆ, ਸੁੰਘਦੀ ਆ ਓਏ ਕੁੱਤੀ। ਓਏ ਇੱਧਰ ਆ, ਇੱਧਰ। ਉਹ ਕੁੱਤੀ ਕਤੂਰੇ ਲੱਭੀ ਜਾਂਦੀ ਆ ਸੁੰਘ ਸੁੰਘ ਕੇ, ਉਹ ਦੇਖੀ ਲੱਭੀ ਜਾਂਦੀ ਆ ਕਤੂਰੀ, ਕੁੱਤੇ ਲੱਭ ਰਹੀ ਆ ਸੁੰਘ ਕੇ। ਓਏ ਇੱਧਰ।
ਓਏ ਤੂੰ ਇੱਧਰ ਆ।